ਨਹੀਂ, ਉਹ
ਅੱਜ ਪਿੰਡ ਝਿੰਗੜਾ ਵਿਖੇ ਬਹੁਤ ਹੀ ਭਾਰੀ ਸਦਮਾ ਜਿਹੜਾ ਨਗਰ ਵਾਸੀਆਂ ਨੂੰ ਲੱਗਾ। ਚਾਰੇ ਪੰਜੇ ਜਣੇ ਜੀ ਜਿਹੜੇ ਆ ਹਜ਼ੂਰ ਸਾਹਿਬ ਯਾਤਰਾ ਵਾਸਤੇ ਗਏ ਸਨ। ਬੜਾ ਖੁਸ਼ੀ-ਖੁਸ਼ੀ ਘਰ ਤੋਂ ਸਾਰੇ ਮੱਥਾ ਟੇਕ ਕੇ ਮਹਾਰਾਜ ਦਾ ਨਾਮ ਲੈ ਕੇ ਗਏ ਸਨ, ਪਰ ਰਸਤੇ ਦੇ ਵਿੱਚ ਜਿਹੜਾ ਅਚਾਨਕ ਬਹੁਤ ਵੱਡਾ ਹਾਦਸਾ ਟਰੱਕ ਦੇ ਨਾਲ ਹੋ ਗਿਆ, ਜਿਹਦੇ ਵਿੱਚ ਪੰਜਾਂ ਜੀਆਂ ਦੀ ਜਿਹੜੀ ਜਾਨ ਚਲ ਗਈ। ਅੱਜ ਤੇਜਿੰਦਰ ਸਿੰਘ ਤੇ ਮਾਤਾ ਭਜਨ ਕੌਰ ਜੀ ਨੂੰ ਜਿਹੜਾ ਸੰਸਕਾਰ ਪਿੰਡ ਝਿੰਗੜਾ ਵਿਖੇ ਜਿਹੜਾ ਸ਼ਮਸ਼ਾਨ ਘਾਟ ਵਿਖੇ ਜਿਹੜਾ ਕੀਤਾ ਗਿਆ, ਤੋਂ ਹੇੜੀਆਂ ਤੋਂ driver, ਉਹਨਾਂ ਦਾ ਸੰਸਕਾਰ ਉੱਥੇ ਨਗਰ ਵਾਲੇ ਉੱਥੇ ਕਰ ਰਹੇ ਆ। ਜਿਹੜੀਆਂ ਦੋ ਦੂਜੀਆਂ ਸੀਗੀਆਂ, ਦੋ ਇਹਨਾਂ ਦੇ ਮਾਸੀ ਦਾ ਲੜਕਾ ਤੇ ਮਾਸੀ, ਉਹਨਾਂ ਨੂੰ ਕੈਨੇਡਾ ਜਿਹੜਾ ਉਹਨਾਂ ਦਾ ਪਰਿਵਾਰ ਜਿਹੜਾ ਲਾਸ਼ਾਂ ਨੂੰ ਲੈ ਕੇ ਜਾ ਰਿਹਾ, ਉੱਥੇ ਜਾ ਕੇ ਉਹਨਾਂ ਦਾ ਅੰਤਿਮ ਸੰਸਕਾਰ ਕੀਤਾ ਜਾਵੇਗਾ।
ਬੀਤੇ ਦਿਨੀ ਪਿੰਡ ਝਿੰਗੜਾ ਦੇ ਪਰਿਵਾਰ ਤੇ ਉਦੋਂ ਕਹਿਰ ਵਾਪਰਿਆ, ਜਦੋਂ ਹਜ਼ੂਰ ਸਾਹਿਬ ਦਰਸ਼ਨਾਂ ਨੂੰ ਜਾ ਰਹੇ ਇੱਕ ਪਰਿਵਾਰ ਦੇ 4 ਜੀਆਂ ਤੇ driver ਦੀ ਮੌਤ ਹੋਣ ਦੀ ਖਬਰ ਨਵਾਂ ਸ਼ਹਿਰ ਦੇ ਪਿੰਡ ਝਿੰਗੜਾ 'ਚ ਪਹੁੰਚੀ, ਜਿਨ੍ਹਾਂ 'ਚੋਂ ਦੋ ਮ੍ਰਿਤਕਾਂ ਦਾ ਪਿੰਡ ਝਿੰਗੜਾ ਦੇ ਸ਼ਮਸ਼ਾਨ ਘਾਟ ਅਤੇ driver ਦਾ ਪਿੰਡ ਹੇੜੀਆ ਵਿਖੇ ਅੰਤਿਮ ਸੰਸਕਾਰ ਕਰ ਦਿੱਤਾ ਗਿਆ, ਜਦਕਿ ਦੋ ਮ੍ਰਿਤਕਾਂ ਦੇ ਸਰੀਰਾਂ ਨੂੰ ਵਿਦੇਸ਼ ਭੇਜਿਆ ਗਿਆ ਹੈ ਤੇ ਉੱਥੇ ਹੀ ਉਹਨਾਂ ਦਾ ਅੰਤਿਮ ਸੰਸਕਾਰ ਕੀਤਾ ਜਾਵੇਗਾ। ਅੱਜ ਪੂਰੇ ਪਿੰਡ ਵਿੱਚ ਸੋਗ ਦੀ ਲਹਿਰ ਹੈ।
ਫਤਿਹ। ਅੱਜ ਪਿੰਡ ਝਿੰਗੜਾ ਵਿਖੇ ਬਹੁਤ ਹੀ ਭਾਰੀ ਸਦਮਾ ਜਿਹੜਾ ਨਗਰ ਵਾਸੀਆਂ ਨੂੰ ਲੱਗਾ। ਸਾਡੇ ਬਹੁਤ ਹੀ ਨਾਮੀ ਪਰਿਵਾਰ ਸਰਦਾਰ ਸਰਦਾਰਾ ਸਿੰਘ ਪਹਿਲਵਾਨ ਦਾ ਪਰਿਵਾਰ, ਉਹਨਾਂ ਦੀ ਨੂੰਹ ਬੀਬੀ ਭਜਨ ਕੌਰ, ਉਹਨਾਂ ਦਾ ਪੋਤਾ ਤੇਜਿੰਦਰ ਸਿੰਘ ਤੇ ਉਹਨਾਂ ਦੇ ਨਾਲ ਹੇੜੀਆਂ ਪਿੰਡ ਤੋਂ driver ਤੇ ਉਹਨਾਂ ਦੀ ਮਾਸੀ ਜਿਹੜੀ ਉਹਨਾਂ ਦਾ ਮਾਸੀ ਦਾ ਲੜਕਾ, ਚਾਰੇ ਪੰਜੇ ਜਣੇ ਜੀ ਜਿਹੜੇ ਆ ਹਜ਼ੂਰ ਸਾਹਿਬ ਯਾਤਰਾ ਵਾਸਤੇ ਗਏ ਸਨ। ਬੜਾ ਖੁਸ਼ੀ-ਖੁਸ਼ੀ ਘਰ ਤੋਂ ਸਾਰੇ ਮੱਥਾ ਟੇਕ ਕੇ ਮਹਾਰਾਜ ਦਾ ਨਾਮ ਲੈ ਕੇ ਗਏ ਸਨ, ਪਰ ਰਸਤੇ ਦੇ ਵਿੱਚ ਜਿਹੜਾ ਅਚਾਨਕ ਬਹੁਤ ਵੱਡਾ ਹਾਦਸਾ ਟਰੱਕ ਦੇ ਨਾਲ ਹੋ ਗਿਆ, ਜਿਹਦੇ ਵਿੱਚ ਪੰਜਾਂ ਜੀਆਂ ਦੀ ਜਿਹੜੀ ਜਾਨ ਚਲ ਗਈ। ਅੱਜ ਤੇਜਿੰਦਰ ਸਿੰਘ ਤੇ ਮਾਤਾ ਭਜਨ ਕੌਰ ਜੀ ਨੂੰ ਜਿਹੜਾ ਸੰਸਕਾਰ ਪਿੰਡ ਝਿੰਗੜਾ ਵਿਖੇ ਜਿਹੜਾ ਸ਼ਮਸ਼ਾਨ ਘਾਟ ਵਿਖੇ ਜਿਹੜਾ ਕੀਤਾ ਗਿਆ, ਤੋਂ ਹੇੜੀਆਂ ਤੋਂ driver, ਉਹਨਾਂ ਦਾ ਸੰਸਕਾਰ ਉੱਥੇ ਨਗਰ ਵਾਲੇ ਉੱਥੇ ਕਰ ਰਹੇ ਆ। ਜਿਹੜੀਆਂ ਦੋ ਦੂਜੀਆਂ ਸੀਗੀਆਂ, ਦੋ ਇਹਨਾਂ ਦੇ ਮਾਸੀ ਦਾ ਲੜਕਾ ਤੇ ਮਾਸੀ, ਉਹਨਾਂ ਨੂੰ ਕੈਨੇਡਾ ਜਿਹੜਾ ਉਹਨਾਂ ਦਾ ਪਰਿਵਾਰ ਜਿਹੜਾ ਲਾਸ਼ਾਂ ਨੂੰ ਲੈ ਕੇ ਜਾ ਰਿਹਾ, ਉੱਥੇ ਜਾ ਕੇ ਉਹਨਾਂ ਦਾ ਅੰਤਿਮ ਸੰਸਕਾਰ ਕੀਤਾ ਜਾਵੇਗਾ। ਨਗਰ ਵਾਸੀਆਂ ਵਾਸਤੇ, ਇਲਾਕੇ ਵਾਸਤੇ, ਪਿੰਡ ਵਾਸਤੇ, ਪਰਿਵਾਰ ਵਾਸਤੇ ਬਹੁਤ ਦੁੱਖ ਦਾ ਸਮਾਂ ਜਿਹੜਾ ਅੱਜ ਹਰ ਪਿੰਡ ਵਾਸੀ ਰੋ ਰਿਹਾ ਕਿ ਜਿਹੜੇ ਮੁੰਡਾ ਬਹੁਤ ਚੰਗੇ ਬੱਚੇ ਸਨ, ਬਹੁਤ ਚੰਗੀ ਮਾਤਾ ਸੀ, ਸਾਰਿਆਂ ਨੂੰ ਗੁਰਦੁਆਰਾ ਸਾਹਿਬ ਦੱਸ ਕੇ ਗਈ ਕਿ ਮੈਂ ਯਾਤਰਾ ਤੇ ਚੱਲੀ ਹਾਂ। ਬਹੁਤ ਦੁੱਖ ਦੀ ਜਿਹੜੀ ਅਸਾਂ ਤੋਂ ਬੋਲ ਬੋਲੇ ਨਹੀਂ ਜਾ ਸਕਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।